ਪੰਜ ਸਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੱਕੀ ਪਿੰਡਾਂ ਦੇ ਚਾਲੀ ਪਰਿਵਾਰਾਂ ਨੂੰ ਕੱਚੇ ਮਕਾਨਾਂ ਦੀ ਆਈ ਗ੍ਰਾਂਟ ਦੀ ਪਹਿਲੀ ਕਿਸ਼ਤ ਵੰਡੀ। ਪਹਿਲੀ ਕਿਸ਼ਤ ਦੀ ਗ੍ਰਾਂਟ ਹਾਸਲ ਕਰ ਪਰਿਵਾਰ ਹੋਏ ਬਾਗੋ ਬਾਗ, ਬਲਬੀਰ ਸਿੰਘ ਪੰਨੂ ਦੇ ਕੰਮਾਂ ਦੀ ਕੀਤੀ ਸ਼ਲਾਘਾ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਜ ਸਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਬਲਾਕ ਬਟਾਲਾ ਅਤੇ ਫਤਿਹਗੜ੍ਹ ਚੂੜੀਆਂ ਦੇ ਅਧੀਨ ਆਉਂਦੇ ਇੱਕੀ ਪਿੰਡਾਂ ਦੇ ਚਾਲੀ ਪਰਿਵਾਰਾਂ ਨੂੰ ਕੱਚੇ ਮਕਾਨਾਂ ਦੀ ਆਈ ਗ੍ਰਾਂਟ ਤੀਹ ਹਜ਼ਾਰ ਦੀ ਪਹਿਲੀ ਕਿਸ਼ਤ ਵੰਡੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦਾ ਵਿਕਾਸ ਜੰਗੀ ਪੱਧਰ ਤੇ ਕਰਵਾਇਆ ਜਾ ਰਿਹਾ ਹੈ ਅਤੇ ਪਿੰਡਾਂ ਦੇ ਵਿਕਾਸ ਲਈ ਗ੍ਰਾਂਟਾਂ ਦੀ ਕੋਈ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਲੋੜਵੰਦ ਪਰਿਵਾਰਾਂ ਨੂੰ ਸਰਕਾਰ ਵੱਲੋਂ ਹਰ ਪ੍ਰਕਾਰ ਦੀ ਆਈ ਗ੍ਰਾਂਟ ਪੁੱਜਦਾ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਚੂੜੀਆਂ ਦੇ ਹਰ ਪਿੰਡ ਅਤੇ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿਕਾਸ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ। ਇਸ ਮੌਕੇ ਗ੍ਰਾਂਟ ਹਾਸਲ ਕਰਨ ਆਏ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਬਲਬੀਰ ਸਿੰਘ ਪੰਨੂ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ ਅਤੇ ਪੰਜਾਬ ਸਰਕਾਰ ਦਾ ਤੇ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਵੀ ਕੀਤਾ ਗਿਆ।
ਜੀ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਚੂੜੀਆਂ ਬਲਾਕ ਦੇ ਅੰਦਰ ਅਧੀਨ ਆਉਂਦਾ ਇੱਕ ਸੌ ਇੱਕ ਪਿੰਡ ਦੇ ਵਿੱਚੋਂ ਇੱਕੀ ਪਿੰਡਾਂ ਦੀ ਡਿਮਾਂਡ ਸੀ ਕੱਚੇ ਮਕਾਨਾਂ ਦੀ। ਕਾਫੀ ਪਰਿਵਾਰ ਸੀ ਜਿਨ੍ਹਾਂ ਦੇ ਮਕਾਨ ਕੱਚੇ ਸੀ। ਅੱਜ ਇੱਕੀ ਪਿੰਡਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਇਆਂ ਚਾਲੀ ਪਰਿਵਾਰਾਂ ਦੀ ਜੋ ਤੀਹ ਹਜ਼ਾਰ ਦੀ ਕਿਸ਼ਤ ਪਹਿਲੀ ਤਾਂ ਪਾ ਦਿੱਤੀ ਗਈ ਹੈ ਔਰ ਪਰਿਵਾਰਾਂ ਨੂੰ ਜਾਗਰੂਕ ਕਰ ਦਿੱਤਾ ਗਿਆ ਹੈ। ਤੀਹ ਹਜ਼ਾਰ ਦੀ ਕਿਸ਼ਤ ਨਾਲ ਆਪਣਾ ਨੀਂਹ ਪੱਥਰ ਮਕਾਨ ਦਾ ਰੱਖਣਗੇ ਔਰ ਦੂਸਰੀ ਕਿਸ਼ਤ ਬਹੱਤਰ ਹਜ਼ਾਰ ਔਰ ਤੀਸਰੀ ਕਿਸ਼ਤ ਅਠਾਰਾਂ ਹਜ਼ਾਰ। ਮੇਰੀ ਪੂਰੇ ਹਲਕੇ ਨੂੰ, ਫਤਿਹਗੜ੍ਹ ਚੂੜੀਆਂ ਨੂੰ, ਜਿੰਨੇ ਵੀ ਸਾਡੇ ਮੋਹਤਬਰ ਉਹਨਾਂ ਨੂੰ ਵੀ ਬੇਨਤੀ ਹੈ, ਸੰਗਤ ਨੂੰ ਬੇਨਤੀ ਹੈ ਕਿ ਥੋੜ੍ਹੇ ਦਿਨਾਂ ਤੱਕ ਆਨਲਾਈਨ ਪੋਰਟਲ ਚਾਲੂ ਹੋਣ ਵਾਲਾ ਹੈ। ਹੋਰ ਵੀ ਜਿਹੜੇ ਪਰਿਵਾਰਾਂ ਦੇ ਕੱਚੇ ਮਕਾਨ ਨੇ, ਉਹਨਾਂ ਮਕਾਨਾਂ ਦੇ ਵੱਧ ਤੋਂ ਵੱਧ ਲਿਸਟ ਸਾਡੇ ਤੱਕ ਪਹੁੰਚਾਈ ਜਾਏ, ਤਾਂ ਜੋ ਉਹਨਾਂ ਪਰਿਵਾਰਾਂ ਨੂੰ ਅਸੀਂ ਸਰਕਾਰ ਵੱਲੋਂ ਜਿਹੜਾ ਬੈਨੀਫਿਟ ਮਿਲਣ ਵਾਲੀਆਂ ਸਹਾਇਤਾ ਹੈ, ਉਹਨਾਂ ਵੱਲੋਂ ਉਹ ਸਰਕਾਰ ਸਰਕਾਰ ਵੱਲੋਂ ਜੋ ਮਿਲਣ ਵਾਲੀ ਸਹਾਇਤਾ ਉਹਨਾਂ ਤੱਕ ਪਹੁੰਚਾਈ ਜਾਏ। ਅੱਜ ਇੱਕੀ ਪਰਿਵਾਰਾਂ ਨੂੰ ਮੇਰੇ ਵੱਲੋਂ, ਸੌਰੀ, ਇੱਕੀ ਪਿੰਡਾਂ ਦੇ ਚਾਲੀ ਪਰਿਵਾਰਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਵੀ ਦਿੰਦਾ। ਅੱਗੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ, ਪਰਮਾਤਮਾ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਪਰਿਵਾਰ ਵੱਸਦੇ ਨੇ, ਅਸੀਂ ਉਹਨਾਂ ਪਰਿਵਾਰਾਂ ਦਾ ਵੀ ਵੱਧ ਤੋਂ ਵੱਧ ਜਿੰਨਾ ਵੀ ਅਸੀਂ ਸਾਥ ਦੇ ਸਕਾਂਗੇ, ਉਹਨਾਂ ਪਰਿਵਾਰਾਂ ਦੇ ਜਿੰਨੇ ਵੀ ਅਸੀਂ ਮਕਾਨ ਪੱਕੇ ਕਰ ਸਕਾਂਗੇ, ਅਸੀਂ ਰਲ ਮਿਲ ਕੇ ਇੱਕ ਟੀਮ ਬਣ ਕੇ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚ ਮੋਹਤਬਰ ਨੇ, ਉਹਨਾਂ ਦੇ ਥਰੂ ਅਸੀਂ ਲਿਸਟਾਂ ਕਲੈਕਟ ਕਰਾਂਗੇ ਔਰ ਸੈਕਟਰੀ ਸਾਹਿਬਾਨਾਂ ਨੂੰ ਪਿੰਡਾਂ ਦੇ ਵਿੱਚ ਭੇਜਾਂਗੇ ਤਾਂ ਜੋ ਸਹੀ ਤਰੀਕੇ ਦੇ ਨਾਲ ਉਹਨਾਂ ਦੀ ਫੋਟੋਗ੍ਰਾਫੀ ਕਰਕੇ ਉਹਨਾਂ ਨੂੰ ਜੋ ਬਣਦਾ ਹੱਕ ਹੈ, ਬਣਦਾ ਜਿਹੜਾ ਉਹਨਾਂ ਦਾ ਰਾਸ਼ੀ ਬਣਦੀ ਮਕਾਨ ਦੀ ਰਾਸ਼ੀ ਉਹਨਾਂ ਨੂੰ ਅਸੀਂ ਪਹੁੰਚਾ ਸਕੀਏ। ਅੱਜ ਮੇਰੇ ਵੱਲੋਂ ਸਾਰੇ ਮੋਹਤਬਾਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਅੱਜ ਜਿਨ੍ਹਾਂ ਦੇ ਮਕਾਨਾਂ ਦੀ ਪਹਿਲੀ ਤੀਹ ਹਜ਼ਾਰ ਜਿਨ੍ਹਾਂ ਨੂੰ ਕਿਸ਼ਤ ਪਈ, ਉਹਨਾਂ ਨੂੰ ਵਧਾਈ ਵੀ ਹੈ ਤੇ ਉਹਨਾਂ ਨੂੰ ਬੇਨਤੀ ਵੀ ਆ ਇਸ ਤੀਹ ਹਜ਼ਾਰ ਦੀ ਕਿਸ਼ਤ ਨੂੰ ਅਸੀਂ ਮਕਾਨ ਦੇ ਉੱਤੇ ਯੂਜ਼ ਕਰਨਾ ਤਾਂ ਜੋ ਅਸੀਂ ਆਉਣ ਵਾਲਾ ਜਿਹੜਾ ਹੋਰ ਨੱਬੇ ਹਜ਼ਾਰ ਰੁਪਈਆ ਉਹਦਾ ਅਸੀਂ ਬੈਨੀਫਿਟ ਲੈ ਸਕੀਏ। ਇਹ ਮੇਰੇ ਵੱਲੋਂ ਇੱਕ ਰਿਕਵੈਸਟ ਵੀ ਹੈ, ਇੱਕ ਬੇਨਤੀ ਵੀ ਹੈ।
ਕੀ ਕਹਿਣਾ ਚਾਹੋਗੇ ਜੋ ਅੱਜ ਜਿਹੜੀ ਆ ਗ੍ਰਾਂਟ ਮਿਲੀ ਆ, ਮੋਹਤਬਰ ਹੋਣ ਦੇ ਨਾਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਹਲਕਾ ਇੰਚਾਰਜ ਜ਼ਿਲ੍ਹਾ ਪ੍ਰਧਾਨ ਬਲਬੀਰ ਸਿੰਘ ਪੰਨੂ ਜੀ ਦਾ ਧੰਨਵਾਦ, ਜਿਨ੍ਹਾਂ ਨੇ ਪਿੰਡ ਦੇ ਗਰੀਬਾਂ ਨੂੰ ਦਫ਼ਤਰ ਵਿੱਚ ਸੱਦ ਕੇ ਮਾਨ ਸਨਮਾਨ ਦਿੱਤਾ। ਉਹਨਾਂ ਦਾ ਬਣਦਾ ਹੱਕ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਪੈ ਚੁੱਕੀ ਹੈ ਤੇ ਅਸੀਂ ਤੇ ਇੱਕ ਜਰੀਆ ਵਾ, ਇਹ ਸਾਨੂੰ ਹੁਕਮ ਕਰਦੇ ਆ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਗਰੀਬਾਂ ਤੱਕ ਪਹੁੰਚਾਈਏ। ਉਹਨਾਂ ਨੂੰ ਜਿਹੜਿਆਂ ਨੂੰ ਅੱਜ ਮਕਾਨਾਂ ਦੀ ਰਾਸ਼ੀ ਮਿਲੀ ਆ, ਉਹਨਾਂ ਨੂੰ ਵਧਾਈ, ਉਹ ਸ਼ੁਰੂ ਕਰਨ ਤੇ ਜਿਹੜੇ ਰਹਿ ਗਏ ਆ ਨਾ, ਉਹ ਕਾਹਲੇ ਨਾ ਪੈਣ, ਉਹਨਾਂ ਦਾ ਵੀ ਜ਼ਰੂਰ ਬਣੂਗਾ। ਜੇ ਕਾਫੀ ਟਾਈਮ ਸਰਕਾਰ ਨੇ ਕੰਮ ਕਰਨੇ ਆ, ਜਿਹੜੇ ਰਹਿੰਦੇ ਆ ਉਹਨਾਂ ਦਾ ਵੀ ਨਾਂ ਦਰਜ ਕਰਾ ਕੇ ਤੇ ਸਾਰਿਆਂ ਦੇ ਮਕਾਨ ਬਣਨਗੇ ਤੇ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦਈਏ। ਤੇ ਮੈਂ ਅਖੀਰ ਤੋਂ ਫਿਰ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੰਗਤ ਨੂੰ ਇੱਥੇ ਪਿੰਡ ਦਿਆਂ ਨੂੰ, ਮੋਹਤਬਰਾਂ ਨੂੰ, ਪਿੰਡ ਦਿਆਂ ਨੂੰ ਬੁਲਾ ਕੇ ਇੰਨਾ ਮਾਨ ਸਨਮਾਨ ਦਿੱਤਾ ਵਾ ਤੇ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਸਮਝਾਇਆ ਵਾ ਕਿ ਆਪਣਾ ਹੱਕ ਲਓ ਤੇ ਕਾਹਲੇ ਨਾ ਪਓ ਤੇ ਹਰ ਇੱਕ ਨੂੰ ਬਣਦਾ ਉਹਦਾ ਹੱਕ ਮਿਲੂਗਾ, ਜਿੱਥੇ ਇੰਨੀਆਂ ਸਹੂਲਤਾਂ ਮਿਲਣ ਡੀਆਂ ਨੇ। ਸਾਡੀ ਮੇਨ ਲੋੜ ਇਹ ਆ, ਰੋਟੀ, ਕੱਪੜਾ ਔਰ ਮਕਾਨ। ਗਰੀਬ ਬੰਦੇ ਦੀ ਇਹੋ ਹੀ ਲੋੜ ਆ ਤੇ ਜੇ ਗਰੀਬ ਬੰਦਾ ਖੁਸ਼ ਹੈ ਤੇ ਫੇਰ ਹੀ ਸਰਕਾਰਾਂ ਚੱਲ ਸਕਦੀਆਂ, ਗਰੀਬਾਂ ਦੇ ਨਾਲ ਹੀ ਸਰਕਾਰ ਚੱਲਣੀ ਹੈ। ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਵੀ ਅੱਜ ਸਾਡੇ ਪਿੰਡ ਦੇ ਜੋ ਵੀ ਇਹ ਗਰੀਬ ਪਰਿਵਾਰ ਨੇ, ਉਹਨਾਂ ਨੂੰ ਆਸ ਸੀ ਵੀ ਸਾਡੇ ਪੱਕੇ ਕੋਠੇ ਬਹਿਣ, ਤੇ ਇਹਨਾਂ ਦੀ ਆਸ ਅੱਜ ਪੂਰੀ ਹੋਈ ਆ, ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਨੇ ਕੀਤੀ ਆ। ਤੇ ਬਾਕੀ ਜਿਹੜੇ ਰਹਿੰਦੇ ਨੇ ਮਕਾਨ, ਉਹ ਵੀ ਆਂਦੇ ਵੀ ਅਸੀਂ ਤੁਹਾਨੂੰ ਜਲਦ ਤੋਂ ਜਲਦ, ਮਤਲਬ ਬਾਕੀ ਜਿਹੜੇ ਰਹਿੰਦੇ ਉਹ ਵੀ ਪਾ ਦਾਂਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪਿੰਡੋਂ ਪਿੰਡੀ ਜਾ ਕੇ ਬਾਖੂਬੀ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਤਹਿ ਦਿਲੋਂ ਅਸੀਂ ਸਾਰੇ ਪਰਿਵਾਰਾਂ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਅੱਜ ਇੱਕੀ ਪਿੰਡਾਂ ਦੇ ਚਾਲੀਆਂ ਪਰਿਵਾਰਾਂ ਨੂੰ ਅੱਜ ਤੀਹ ਤੀਹ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਦੇ ਕੇ ਇਹਨਾਂ ਨੇ ਨਵਾਜਿਆ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜੋ ਰਹਿ ਰਹੇ ਨੇ ਕੱਚੇ ਮਕਾਨਾਂ ਵਾਲੇ, ਉਹਨਾਂ ਦੀ ਅਸੀਂ ਅ, ਜਾ ਕੇ ਲਿਸਟ ਬਣਾ ਕੇ ਇਹਨਾਂ ਤੱਕ ਪਹੁੰਚਾ ਕੇ ਉਹਨਾਂ ਦੀ ਵੀ ਆਪਾਂ ਸੇਵਾਵਾਂ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।